ਜਿੰਨੇ ਵੀ ਸੇਵਕ ਤੁਹਾਡੇ ਭਵਨ ਦੇ ਵਿੱਚ ਚੁਕਾਏ ਗਏ ਨੇ, ਛੋਟੀਆਂ ਰੂਹਾਂ ਤੋਂ ਲਾ ਕੇ ਵੱਡੀਆਂ ਰੂਹ ਤੱਕ ਦਾ ਸੰਭਾਲ ਕੇ ਰੱਖਣਾ, ਇੱਕ ਇੱਕ ਦੇ ਅੰਗ ਸੰਗ ਨਾਲ ਮਦਦ ਸਹਾਇਤਾ ਕਰਨੀ। ਜੇ ਕੋਈ ਆਸ ਤੇ ਮੁਰਾਦ ਨਾਲ ਆਏ, ਆਸਾਂ ਤੇ ਮੁਰਾਦਾਂ ਨੂੰ ਪੂਰਾ ਕਰਨਾ। ਜੇ ਕੋਈ ਖਾਲੀ ਝੋਲੀ ਆਏ, ਤੁਹਾਡੇ ਘਰ ਦੇ ਵਿੱਚੋਂ ਬਰਕਤਾਂ ਹਾਸਲ ਜਾਣ। ਪਿਤਾ ਪਰਮੇਸ਼ਰ ਜੀ, ਸਭਨਾਂ ਦੀਆਂ ਲੋੜਾਂ ਥੋੜਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਪ੍ਰਭੂ ਯਿਸੂ ਰਾਜਾ। ਜੋ ਭੈਣ ਭਾਈ ਸਫ਼ਰ ਵਿੱਚ ਆ ਰਹੇ ਨੇ, ਉਹਨਾਂ ਨੂੰ ਪਿਤਾ ਪਰਮੇਸ਼ਰ ਜੀ ਆਉਣ ਦੀ ਹਿੰਮਤ ਤਾਕਤ ਬਖਸ਼ਣੀ ਆ। ਜੋ ਤੁਹਾਡੇ ਭਵਨ ਦੇ ਵਿੱਚ ਪਹੁੰਚਣ, ਤੁਹਾਡੇ ਨਾਂ ਦੀ ਉਸਤਤ ਤੇ ਮਹਿਮਾ ਤੇ ਵਡਿਆਈ ਕਰਨ ਪ੍ਰਭੂ ਯਿਸੂ ਰਾਜਾ। ਜੋ ਭੈਣ ਭਾਈ ਦੂਰ ਦੁਰੇਡੇ ਜਾ ਰਹੇ ਨੇ ਪ੍ਰਭੂ ਯਿਸੂ ਰਾਜਾ, ਤੁਹਾਡੇ ਨਾਮ ਦੇ ਵਾਸਤੇ, ਤੁਹਾਡੀ ਆਰਾਧਨਾ ਸੁਣਨ ਵਾਸਤੇ ਪ੍ਰਭੂ ਯਿਸੂ ਰਾਜਾ, ਉਹਨਾਂ ਦੇ ਵੀ ਅੰਗ ਸੰਗ ਹੋਣਾ, ਉਹਨਾਂ ਨੂੰ ਵੀ ਰਸਤਿਆਂ ਵਿੱਚ ਪਿਤਾ ਪਰਮੇਸ਼ਰ ਜੀ ਆਉਣ ਜਾਣ ਦੀ ਮਦਦ ਸਹਾਇਤਾ ਕਰਨੀ ਆ, ਆਪਣੇ ਰਹਿਮ ਸਾਏ ਰੱਖਣਾ ਵਾ। ਜਿਸ ਜਗ੍ਹਾ ਦੇ ਉੱਤੇ ਜਾਣ, ਤੁਹਾਡੇ ਨਾਮ ਦੀ ਉਸਤਤ ਤੇ ਮਹਿਮਾ ਤੇ ਵਡਿਆਈ ਕਰਨ। ਪਿਤਾ ਪਰਮੇਸ਼ਰ ਜੀ, ਜਿੰਨੀਆਂ ਦੁਆਵਾਂ ਕੀਤੀਆਂ ਗਈਆਂ, ਜ਼ਬੂਰ ਪਾਏ ਗਾਏ ਗਏ ਨੇ, ਤੁਹਾਨੂੰ ਸਵਰਗ ਦੇ ਅਸੀਸਾਂ ਦੇਣ। ਰਹਿੰਦੀ ਬਾਤ ਦਾ ਸਮਾਂ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ, ਸੰਭਾਲ ਕੇ ਰੱਖਣਾ। ਜੋ ਵੀ ਅੱਜ ਦਾ ਵਚਨ ਸੁਣਾ ਰਿਹਾ, ਤੁਹਾਡੇ ਦਾਸ ਨੇ ਵਚਨ ਸੁਣਾਉਣਾ, ਆਪਣੇ ਦਾਸ ਨੂੰ ਆਖਣਾ ਚਾਹੇ ਵਚਨ ਬਖਸ਼ਣਾ ਤਾਂ ਤੋਂ ਕਿ ਕਲੀਸਿਆ ਤੱਕ ਸੁਣਾ ਸਕੇ। 30, 60, 100 ਗੁਣਾ ਫਲ ਦੀ ਉਲਟੀ ਭਰਪੂਰੀ ਬਖਸ਼ੀਏ। ਸਾਜ਼ ਵਜਾਉਣ ਵਾਲਿਆਂ ਦੇ ਅੰਗ ਸੰਗ ਹੋਣਾ, ਇਹਨਾਂ ਨੂੰ ਬੁੱਧ ਮੱਤ ਬਲ ਬਖਸ਼ਣੀ ਆ ਪ੍ਰਭੂ ਯਿਸੂ ਰਾਜਾ, ਜੋ ਤੁਹਾਡੇ ਭਵਨ ਦੀ ਸੇਵਾ ਕਰਦੇ ਨੇ, ਹੋਰ ਵੀ ਹਿੰਮਤ ਤਾਕਤ ਬਖਸ਼ਣੀ ਆ। ਜੋ ਮੰਗਿਆ ਗਿਆ ਪ੍ਰਵਾਨ ਕਰਨਾ ਵਾ, ਸਵਰਗ ਚੋਂ ਮੋਹਰ ਲਾ ਕੇ ਭੇਜਣੀ ਆ ਪ੍ਰਭੂ ਯਿਸੂ ਰਾਜਾ। ਆਪਣੇ ਬੱਚੇ ਨੂੰ ਹਿੰਮਤ ਤਾਕਤ ਬਖਸ਼ਣੀ ਆ, ਗੀਤ ਭੈਣ ਗਾਉਣ ਸੁਰ ਕਲਾਮ ਤਾਕਤ ਬਖਸ਼ਣੀ ਆ। ਜੋ ਰਹਿੰਦਾ ਸਮਾਂ ਤੁਸੀਂ ਜਾਣਦੇ ਹੋ, ਪੂਰਿਆਂ ਕਰਨ ਵਾਲੇ ਪਰਮੇਸ਼ਰ ਜੀ, ਦੁਆ ਨੂੰ ਸੁਣਨਾ, ਕਬੂਲ ਕਰਨਾ, ਮੰਗਣਾ ਤੇਰੇ ਬੇਟੇ ਖੁਦਾਵੰਦ ਯਿਸੂ ਮਸੀਹ ਦੇ ਵਸੀਲੇ ਨਾਲ ਤੇ ਆਮੀਨ। ਹਾਲੇਲੂਇਆ। ਸੋ ਆਈਏ ਭਜਨ ਬੋਲਾਂਗੇ। ਪੁਰਾਣੇ ਨੇਮ ਦਾ ਭਜਨ ਹੈ, ਯਹੋਸ਼ਾਫਾਤ ਦੇ ਬਾਰੇ ਭਜਨ ਬੋਲਾਂਗੇ। ਸੋ ਸੰਗਤ ਦੇ ਵਿੱਚੋਂ ਦੱਸ ਸਕਦਾ ਕਿ ਯਹੋਸ਼ਾਫਾਤ ਦੇ ਬਾਰੇ ਕੋਈ ਹੱਥ ਖੜਾ ਕਰ ਸਕਦਾ ਕਿ ਕਿੰਨੇ ਜਣੇ ਜਾਣਦੇ ਨੇ? ਯਹੋਸ਼ਾਫਾਤ ਇੱਕ ਰਾਜਾ ਸੀ। ਲਿਖਿਆ ਕਿ ਇਹ ਇੰਨਾ ਅਧੀਨ ਚੱਲਦਾ ਸੀ ਪਰਮੇਸ਼ਰ ਦੇ ਨਾਮ ਦੇ ਵਿੱਚ, ਇੰਨੇ ਉੱਚੀਆਂ ਥਾਵਾਂ ਨੂੰ ਢਾਇਆ ਸੀ। ਜਦੋਂ ਅਸੀਂ ਕੂਚ ਦੀ ਕਿਤਾਬ ਨੂੰ ਪੜ੍ਹਦੇ ਹਾਂ ਤੇ ਮੂਸਾ ਇਸਰਾਏਲ ਨੂੰ ਲੈ ਕੇ ਚੱਲਿਆ ਸੀ ਸਹਿ 17 ਭਾਗ ਦੇ ਵਿੱਚ, ਤੇ ਪਹਿਲੀ ਵਾਲੀ ਲੜਾਈ ਜਿਹੜੀ ਆ ਉਹ ਇਸਰਾਏਲੀਆਂ ਦੇ ਨਾਲ ਹੋਈ ਸੀ।
ਤਿੰਨ ਤੋਂ ਚਾਰ, ਚਾਰ ਰਾਜੇ ਇਸਰਾਈਲੀਆਂ ਨੂੰ ਪਏ ਸੀ ਲੜਨ ਵਾਸਤੇ, ਪਰ ਮੂਸਾ ਇਕੱਲਾ ਸੀ, ਕਿਉਂਕਿ ਇਸਰਾਈਲੀਆਂ ਦੇ ਨਾਲ ਖੁਦਾ ਹੁੰਦਾ ਸੀ। ਰਾਜੇ ਆਪਣੇ ਵੱਲੋਂ ਲੜਦੇ ਸੀ ਤੇ ਖੁਦਾ ਜਿਹੜਾ ਉਹ ਇਸਰਾਈਲੀਆਂ ਵੱਲੋਂ ਲੜਦਾ ਸੀ। ਸਾਰੇ ਬੋਲਾਂਗੇ ਹਾਲੇਲੂਇਆ। ਸੋ ਇਸੇ ਤਰ੍ਹਾਂ ਯਹੋਸ਼ਾਫਾਤ, ਦੂਜਾ ਇਤਿਹਾਸ, ਉਹਦੇ 16, 17, 20 ਬਾਬ ਦੀ 16, 17 ਆਇਤ ਦੇ ਵਿੱਚ ਲਿਖਿਆ ਹੈ ਕਿ ਯਹੋਸ਼ਾਫਾਤ ਨੂੰ ਇਹ ਸੁਨੇਹਾ ਮਿਲਿਆ ਕਿ ਦੋ ਰਾਜੇ ਤੇਰੇ ਨਾਲ ਲੜਨ ਵਾਸਤੇ ਆ ਰਹੇ ਨੇ। ਬਾਣੀ ਵਿੱਚ ਲਿਖਿਆ ਹੈ ਕਿ ਯਹੋਸ਼ਾਫਾਤ ਦੇ ਸਮੇਂ ਵਿੱਚ ਇੱਕ ਬੜੀ ਵੀ ਲੜਾਈ ਜਿਹੜੀ ਉਹ ਨਹੀਂ ਹੋਈ। ਸਾਰੇ ਬੋਲਾਂਗੇ ਹਾਲੇਲੂਇਆ। ਯਹੋਸ਼ਾਫਾਤ ਪਰਮੇਸ਼ਰ ਦੇ ਮੰਨਣ ਵਾਲਾ ਸੀ, ਪਰਮੇਸ਼ਰ ਦੇ ਹੁਕਮਾਂ ਤੇ ਅਸੂਲਾਂ ਤੇ ਚੱਲਣ ਵਾਲਾ ਸੀ। ਇਹਦੇ ਸਮੇਂ ਵਿੱਚ ਇੱਕ ਵੀ ਬੜੀ ਲੜਾਈ ਜਿਹੜੀ ਨਹੀਂ ਸੀ ਹੋਈ। ਦੋ ਰਾਜੇ ਇਹਦੇ ਨਾਲ ਲੜਨ ਵਾਸਤੇ ਆਏ। ਜਦੋਂ ਇਹਨੂੰ ਪਤਾ ਲੱਗਾ ਕਿ ਦੋ ਰਾਜੇ ਮੇਰੇ ਨਾਲ ਲੜਨ ਵਾਸਤੇ ਆ ਰਹੇ ਆ, ਲਿਖਿਆ ਕਿ ਯਹੋਸ਼ਾਫਾਤ ਧਰਤੀ ਤੀਕਰਾਂ ਨਿਆ ਤੇ ਯਹੋਵਾ ਪਰਮੇਸ਼ਰ ਨੂੰ ਮੱਥਾ ਟੇਕਿਆ। ਅੱਜ ਵੀ ਸਾਨੂੰ ਧਰਤੀ ਤੀਕਰਾਂ ਨਿਉਣ ਦੀ ਲੋੜ ਆ, ਕਿਉਂਕਿ ਲੜਾਈਆਂ ਜਿਹੜੀਆਂ ਖੁਦਾਵੰਦ ਸਾਡੀਆਂ ਉਹ ਆਪ ਹੀ ਲੜਦਾ। ਲਿਖਿਆ ਕਿ ਯਹੋਸ਼ਾਫਾਤ ਤੱਕ ਉਹਨਾਂ ਦੀ ਹਿੰਮਤ ਨਹੀਂ ਸੀ ਪਈ ਕਿ ਯਹੋਸ਼ਾਫਾਤ ਦੇ ਨਾਲ ਲੜਨ। ਉਹ ਰਾਜੇ ਆਪੋ ਚ ਦੀ ਲੜ ਪਏ ਤੇ ਨਸ਼ਟ ਹੋ ਗਏ, ਮਰ ਮਿਟ ਗਏ। ਲਿਖਿਆ ਕਿ ਜਦੋਂ ਯਹੋਸ਼ਾਫਾਤ ਹੁਣੀ ਗਏ ਉੱਥੇ ਤੇ 2 ਦਿਨ ਜਾਂ 3 ਦਿਨ ਉਹਨਾਂ ਦਾ ਲੁੱਟ ਦਾ ਮਾਲ ਜਿਹੜਾ ਸੀ ਉਹ ਲੁੱਟਦੇ ਰਹੇ। ਸਾਰੇ ਬੋਲਾਂਗੇ ਹਾਲੇਲੂਇਆ। ਤੇ ਯਹੋਵਾ ਪਰਮੇਸ਼ਰ ਆਪਣੇ ਮੰਨਣ ਵਾਲਿਆਂ ਦੇ ਨਾਲ ਨਾਲ ਹੁੰਦਾ ਆ, ਜਿਹੜੇ ਉਹਦੇ ਹੁਕਮਾਂ ਤੇ ਅਸੂਲਾਂ ਤੇ ਚੱਲਦੇ ਨੇ, ਜਿਹੜੇ ਸੱਚੇ ਤੇ ਸੁੱਚੇ ਮਨ ਦੇ ਨਾਲ ਉਹਦੀ ਆਰਾਧਨਾ ਕਰਦੇ ਨੇ। ਸੋ ਯਹੋਸ਼ਾਫਾਤ ਪਰਮੇਸ਼ਰ ਦਾ ਦਾਸ ਧਰਤੀ ਤੀਕਰਾਂ ਨਿਉ ਕੇ ਯਹੋਵਾ ਪਰਮੇਸ਼ਰ ਨੂੰ ਮੱਥਾ ਟੇਕਦਾ। ਸੋ ਭਜਨ ਬੋਲਾਂਗੇ, ਤੇਰੀਆ ਲੜਾਈਆ ਹੁਣ ਤੇਰੀਆ ਨਹੀਂ, ਉਹ ਯਹੋਵਾ ਦੀਆ। ਸਾਰੀ ਸੰਗਤ ਨੇ ਹੱਥਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ,
ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਹੱਥ ਨੂੰ ਬਿਨਾਂ, ਹੱਥ ਨੂੰ ਹਿਲਾਉਣ ਤੋਂ ਬਿਨਾਂ, ਹੱਥ ਨੂੰ ਹਿਲਾਉਣ ਤੋਂ ਬਿਨਾਂ, ਉਹ ਤੈਨੂੰ ਜਿੱਤ ਦੇਵੇਗਾ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। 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 ਵੈਰੀ ਤੇਰੇ ਆਪਸ ਚ ਲੜ ਮੁੱਕ ਜਾਣਗੇ। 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 ਤੇਰੇ ਲਈ ਉਹ ਸਭ ਕੁਝ ਛੱਡ ਮੁੱਕ ਜਾਣਗੇ। ਤੇਰੇ ਲਈ ਉਹ ਸਭ ਕੁਝ ਛੱਡ ਮੁੱਕ ਜਾਣਗੇ। ਤੇਰੇ ਲਈ ਉਹ ਸਭ ਕੁਝ ਮਾਰ ਮੁੱਕ ਜਾਣਗੇ। ਤੇਰੇ ਲਈ ਉਹ ਸਭ ਕੁਝ ਛੱਡ ਮੁੱਕ ਜਾਣਗੇ। ਵੱਡਿਆਂ ਖਜ਼ਾਨਿਆਂ ਨੂੰ ਪੈਰਾਂ ਥੱਲੇ ਰੋਲ ਦੇਵੇਗਾ। ਵੱਡਿਆਂ ਖਜ਼ਾਨਿਆਂ ਨੂੰ ਤੇਰੇ ਪੈਰਾਂ ਥੱਲੇ ਸੁੱਟ ਦੇਵੇਗਾ। ਵੱਡਿਆਂ ਖਜ਼ਾਨਿਆਂ ਨੂੰ ਤੇਰੇ ਪੈਰਾਂ ਥੱਲੇ ਸੁੱਟ ਦੇਵੇਗਾ। ਵੱਡਿਆਂ ਖਜ਼ਾਨਿਆਂ ਨੂੰ ਤੇਰੇ ਪੈਰਾਂ ਥੱਲੇ ਸੁੱਟ ਦੇਵੇਗਾ। ਤੇਰੇ ਪੈਰਾਂ ਥੱਲੇ ਸੁੱਟ ਦੇਵੇਗਾ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਓ ਯਹੋਵਾ ਦੀਆਂ।
ਰਵੀ ਤੂੰ ਹਮੇਸ਼ਾ ਯੋਧਾਵਾਂ ਵਿੱਚ ਬਣਿਆ, ਰਵੀ ਤੂੰ ਹਮੇਸ਼ਾ
ਦੁਆਵਾਂ ਵਿੱਚ ਬਣਿਆ,
ਪਾਕ ਯਹੋਵਾ ਦੇ ਰਾਹਾਂ ਵਿੱਚ ਬਣਿਆ।
ਪਾਕ ਯਹੋਵਾ ਦੇ ਰਾਹਾਂ ਵਿੱਚ ਬਣਿਆ।
ਰਵੀ ਤੂੰ ਹਮੇਸ਼ਾ ਦੁਆਵਾਂ ਵਿੱਚ ਬਣਿਆ,
ਰਵੀ ਤੂੰ ਹਮੇਸ਼ਾ ਦੁਆਵਾਂ ਵਿੱਚ ਬਣਿਆ,
ਪਾਕ ਯਹੋਵਾ ਦੇ ਰਾਹਾਂ ਵਿੱਚ ਬਣਿਆ।
ਪਾਕ ਯਹੋਵਾ ਦੇ ਰਾਹਾਂ ਵਿੱਚ ਬਣਿਆ।
ਮੰਜ਼ਿਲਾਂ ਨੂੰ ਦੇ ਦੇਵੇਗਾ, ਤੈਨੂੰ ਸਭ ਕੁਝ ਦੇ ਦੇਵੇਗਾ। ਮੰਜ਼ਿਲਾਂ ਨੂੰ
ਤੈਨੂੰ ਸਭ ਕੁਝ ਦੇ ਦੇਵੇਗਾ,
ਮੰਜ਼ਿਲਾਂ ਨੂੰ ਦੇ ਦੇਵੇਗਾ, ਤੈਨੂੰ ਸਭ ਕੁਝ ਦੇ ਦੇਵੇਗਾ। ਮੰਜ਼ਿਲਾਂ ਨੂੰ
ਤੈਨੂੰ ਸਭ ਕੁਝ ਦੇ ਦੇਵੇਗਾ,
ਤੈਨੂੰ ਸਭ ਕੁਝ ਦੇ ਦੇਵੇਗਾ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਓ ਯਹੋਵਾ ਦੀਆਂ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਓ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਓ ਯਹੋਵਾ ਦੀਆਂ।
ਤੇਰੀਆਂ ਦੁਆਵਾਂ ਦਾ ਮੁੱਲ ਪਾਉਣ ਵਾਲਾ ਏ।
ਤੇਰੀਆਂ ਦੁਆਵਾਂ ਦਾ ਉਹ ਮੁੱਲ ਪਾਉਣ ਵਾਲਾ ਏ।
ਤੇਰੀਆਂ ਦੁਆਵਾਂ ਦਾ ਉਹ ਮੁੱਲ ਪਾਉਣ ਵਾਲਾ ਏ।
ਤੇਰੀਆਂ ਦੁਆਵਾਂ ਦਾ ਉਹ ਮੁੱਲ ਪਾਉਣ ਵਾਲਾ ਏ।
ਤੇਰੇ ਔਖੇ ਕੰਮਾਂ ਨੂੰ ਸੌਖਾ ਬਣਾਉਣ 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 ਵਾਲਾ ਏ।
ਤੇਰੀਆਂ ਦੁਆਵਾਂ ਦਾ ਉਹ ਮੁੱਲ ਪਾਉਣ ਵਾਲਾ ਏ।
ਤੇਰੀਆਂ ਦੁਆਵਾਂ ਦਾ ਉਹ ਮੁੱਲ ਪਾਉਣ ਵਾਲਾ ਏ।
ਤੇਰੇ ਔਖੇ ਕੰਮਾਂ ਨੂੰ ਸੌਖਾ ਬਣਾਉਣ ਵਾਲਾ ਏ।
ਤੇਰੇ ਔਖੇ ਕੰਮਾਂ ਨੂੰ ਸੌਖਾ ਬਣਾਉਣ ਵਾਲਾ ਏ।
ਬੰਧਨਾਂ ਨੂੰ ਤੋੜ ਦੇਵੇਗਾ, ਸਾਗਰਾਂ ਨੂੰ ਖੋਲ ਦੇਵੇਗਾ। ਬੰਧਨਾਂ ਨੂੰ
ਤੋੜ ਦੇਵੇਗਾ, ਸਾਗਰਾਂ ਨੂੰ ਖੋਲ ਦੇਵੇਗਾ।
ਬੰਧਨਾਂ ਨੂੰ ਤੋੜ ਦੇਵੇਗਾ, ਸਾਗਰਾਂ ਨੂੰ ਖੋਲ ਦੇਵੇਗਾ। ਬੰਧਨਾਂ ਨੂੰ
ਖੋਲ ਦੇਵੇਗਾ, ਸਾਗਰਾਂ ਨੂੰ ਖੋਲ ਦੇਵੇਗਾ।
ਸਾਗਰਾਂ ਨੂੰ ਖੋਲ ਦੇਵੇਗਾ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ।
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 ਅੱਗ ਨੂੰ ਵੀ ਕੌਣ ਟੋਪੀਆਂ, ਉਹ ਤੈਨੂੰ ਜਿੱਤ ਦੇਵੇਗਾ।
ਹੱਥ ਮਿਲਾਉਣ ਤੋਂ ਬਿਨਾਂ ਉਹ ਤੈਨੂੰ ਜਿੱਤ ਦੇਵੇਗਾ। ਉਹ ਤੈਨੂੰ ਜਿੱਤ ਦੇਵੇਗਾ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਉਹ ਯਹੋਵਾ ਦੀਆਂ, ਉਹ ਯਹੋਵਾ ਦੀਆਂ, ਉਹ ਯਹੋਵਾ ਦੀਆਂ, ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਹਾਲੇਲੂਇਆ।
ਹਾਲੇਲੂਇਆ।
ਸੋ ਤੇਰੀਆਂ ਲੜਾਈਆਂ ਹੁਣ ਤੇਰੀਆਂ ਨਹੀਂ, ਉਹ ਯਹੋਵਾ ਦੀਆਂ। ਸਾਡੀਆਂ ਲੜਾਈਆਂ ਉਹ ਪ੍ਰਭੂ ਪਰਮੇਸ਼ਰ, ਉਹ ਪਾਕ ਯਹੋਵਾ ਆਪ ਲੜਦਾ ਆ। ਸਿਰਫ ਸਾਨੂੰ ਨੀਵੇਂ ਹੋਣ ਦੀ ਲੋੜ ਆ। ਜੇ ਅਸੀਂ ਉਹਦੇ ਕਦਮਾਂ ਦੇ ਵਿੱਚ ਨੀਵੇਂ ਹੁੰਦੇ ਆ ਤੇ ਯਹੋਵਾ ਪਰਮੇਸ਼ਰ ਸਾਨੂੰ ਉੱਚਿਆਂ ਕਰਦਾ। ਸੋ ਬਾਣੀ ਵਿੱਚ ਲਿਖਿਆ, ਜੇ ਕੋਈ ਆਪਣੇ ਆਪ ਨੂੰ ਨੀਵਾਂ ਕਹਾਵੇਗਾ ਉਹ ਉੱਚਾ ਕੀਤਾ ਜਾਵੇਗਾ। ਜੋ ਨੀਵਾਂ ਕਹਾਉਂਦਾ, ਜੋ ਉੱਚਾ ਕਹਾਉਂਦਾ ਵਾ ਉਹ ਨੀਵਾਂ ਕੀਤਾ ਜਾਵੇਗਾ, ਤੇ ਜੋ ਨੀਵਾਂ ਕਹਾਉਂਦਾ ਉੱਚਾ ਕੀਤਾ ਜਾਵੇਗਾ। ਸਾਰੇ ਬੋਲਾਂਗੇ ਹਾਲੇਲੂਇਆ। ਸੋ ਇਸੇ ਤਰ੍ਹਾਂ ਦਾ ਹੀ ਭਜਨ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਫੇਰ ਬੋਲਾਂਗੇ। ਸਾਰਿਆਂ ਨੇ ਆਪੋ ਆਪਣੇ ਅੱਖਾਂ ਨੂੰ ਖੋਲ੍ਹਣਾ, ਇਸੇ ਤਰ੍ਹਾਂ ਸਾਥ ਦੇਣਾ। ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁੱਖ ਦਿਲ ਤੋਂ ਹੋਣਾ ਛੱਡ ਦੇ ਤੂੰ। ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁੱਖ ਦਿਲ ਤੋਂ ਹੋਣਾ ਛੱਡ ਦੇ ਤੂੰ। ਅੱਜ ਤੋਂ ਰੋਣਾ ਛੱਡ ਦੇ ਤੂੰ, ਦੁੱਖ ਦਿਲ ਤੋਂ ਹੋਣਾ ਛੱਡ ਦੇ ਤੂੰ। ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਤੋਂ ਰੋਣਾ ਛੱਡ ਦੇ ਤੂੰ। ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ।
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 ਨੀਵਾਂ ਨਾ ਰਵੇਂਗਾ ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ, ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ, ਤੈਨੂੰ ਯਿਸੂ ਉੱਚਾ ਕਰੇਗਾ।
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਤੋਂ ਰੋਣਾ ਛੱਡ ਦੇ ਤੂੰ।
ਰੋਣਾ ਛੱਡ ਦੇ ਤੂੰ, ਦੁਖੀ ਦਿਲ ਤੋਂ ਰੋਣਾ ਛੱਡ ਦੇ ਤੂੰ।
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਤੋਂ ਰੋਣਾ ਛੱਡ ਦੇ ਤੂੰ।
ਰੋਣਾ ਛੱਡ ਦੇ ਤੂੰ, ਦੁਖੀ ਦਿਲ ਤੋਂ ਰੋਣਾ ਛੱਡ ਦੇ ਤੂੰ।
ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ।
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 ਨੀਵਾਂ ਨਾ ਰਵੇਂਗਾ ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ, ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ ਤੈਨੂੰ ਯਿਸੂ ਉੱਚਾ ਕਰੇਗਾ।
ਨੀਵਾਂ ਨਾ ਰਵੇਂਗਾ, ਤੈਨੂੰ ਯਿਸੂ ਉੱਚਾ ਕਰੇਗਾ।
ਤੇਰੇ ਸਿਰ ਤੇ ਤਾਜ ਸਜਾਊ ਯਿਸੂ ਮੇਰਾ ਸੋਹਣੇ ਦਾ।
ਤੇਰੇ ਸਿਰ ਤੇ ਤਾਜ ਸਜਾਊ ਯਿਸੂ ਮੇਰਾ ਸੋਹਣੇ ਦਾ।
ਤੇਰੇ ਸਿਰ ਤੇ ਤਾਜ ਸਜਾਊ ਯਿਸੂ ਮੇਰਾ ਸੋਹਣੇ ਦਾ।
ਤੇਰੇ ਸਿਰ ਤੇ ਤਾਜ ਸਜਾਊ ਯਿਸੂ ਮੇਰਾ ਸੋਹਣੇ ਦਾ।
ਨਿੱਕੇ ਨੂੰ ਤੈਨੂੰ ਆਣ ਵਟਾਊ ਯਿਸੂ ਮੇਰਾ ਸੋਹਣੇ ਦਾ। ਨਿੱਕੇ
ਨੂੰ ਤੈਨੂੰ ਆਪ ਵਡਾਊ ਯਿਸੂ ਮੇਰਾ ਸੋਹਣੇ ਦਾ।
ਨਿੱਕੇ ਨੂੰ ਤੈਨੂੰ ਆਣ ਵਟਾਊ ਯਿਸੂ ਮੇਰਾ ਸੋਹਣੇ ਦਾ।
ਨਿੱਕੇ ਨੂੰ ਤੈਨੂੰ ਆਪ ਵਡਾਊ ਯਿਸੂ ਮੇਰਾ ਸੋਹਣੇ ਦਾ।
ਤੇਰੇ ਸਿਰ ਤੇ ਤਾਜ ਗਾਊ ਯਿਸੂ ਮੇਰਾ ਸੋਹਣੇ ਦਾ। ਤੇਰੇ ਸਿਰ ਤੇ ਡਿੱਗੇ ਨੂੰ ਤੈਨੂੰ ਆਲਮ ਪਾਊ ਯਿਸੂ ਮੇਰਾ ਸੋਹਣੇ ਦਾ। ਇੱਕ ਦਿਨ ਤੈਨੂੰ ਨਵਾਂ ਬਣਾਊ ਯਿਸੂ ਮੇਰਾ ਸੋਹਣੇ ਦਾ। ਇੱਕ ਦਿਨ ਤੈਨੂੰ ਨਵਾਂ ਬਣਾਊ, ਇੱਕ ਦਿਨ ਤੈਨੂੰ ਨਵਾਂ ਬਣਾਊ ਯਿਸੂ ਮੇਰਾ ਸੋਹਣੇ ਦਾ। ਇੱਕ ਦਿਨ ਤੈਨੂੰ ਵਾਦਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ। ਵਾਦਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ। ਦੁਨੀਆ ਲਈ ਔਖਾ ਪਰ ਯਿਸੂ ਲਈ ਸੌਖਾ ਏ। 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 ਮਰੇ ਨੂੰ ਜਿਵਾਉਣਾ ਬਸ ਯਿਸੂ ਲਈ ਸੌਖਾ ਏ। ਮਰੇ ਨੂੰ ਜਿਵਾਉਣਾ ਬਸ, ਮਰੇ ਨੂੰ ਜਿਵਾਉਣਾ ਬਸ ਯਿਸੂ ਲਈ ਸੌਖਾ ਏ। ਦੁਨੀਆ ਲਈ ਔਖਾ ਪਰ ਯਿਸੂ ਲਈ ਸੌਖਾ ਏ। ਦੁਨੀਆ ਲਈ ਔਖਾ ਪਰ ਯਿਸੂ ਲਈ ਸੌਖਾ ਏ। ਮਰੇ ਨੂੰ ਜਿਵਾਉਣਾ ਬਸ ਯਿਸੂ ਲਈ ਸੌਖਾ ਏ। ਨਾਸਰੀ ਦਾ ਯਿਸੂ ਤੈਨੂੰ ਆਪ ਚੰਗਾ ਕਰੇਗਾ। ਨਾਸਰੀ ਦਾ ਯਿਸੂ ਤੈਨੂੰ ਆਪ ਚੰਗਾ ਕਰੇਗਾ। ਨਾਸਰੀ ਦਾ ਯਿਸੂ ਤੈਨੂੰ ਆਪ ਚੰਗਾ ਕਰੇਗਾ। ਨਾਸਰੀ ਦਾ ਯਿਸੂ ਤੈਨੂੰ ਵਾਦਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ। ਵਾਦਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ। ਚੱਲ ਅੱਖ ਤੋਂ ਨਾ ਛੱਡ ਦੇ ਤੂੰ, ਸਿਰ ਤੋਂ ਨਾ ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਰੋਣਾ ਛੱਡ ਦੇ ਤੂੰ। ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ, ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ, ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ, ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ। ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ।
ਅੰਬਰਾਂ ਦੇ ਵਿੱਚ ਤੈਨੂੰ ਵਾਂਗਰਾਂ ਉਕਾਬ ਤੈਨੂੰ ਅੰਬਰੀ ਉਡਾਵੇਗਾ, ਅੰਬਰਾਂ ਦੇ ਵਿੱਚ ਤੈਨੂੰ ਵਾਂਗਰਾਂ ਉਕਾਬ ਤੈਨੂੰ ਅੰਬਰੀ ਉਡਾਵੇਗਾ, ਅੰਬਰਾਂ ਵਿੱਚ ਉਡਾਵੇਗਾ ਉਹ ਤੈਨੂੰ ਵਾਂਗ ਉਕਾਬਾਂ ਦੇ, ਅੰਬਰਾਂ ਵਿੱਚ ਉਡਾਵੇਗਾ
ਤੈਨੂੰ ਵਾਂਗ ਉਕਾਬਾਂ ਦੇ,
ਅੰਬਰਾਂ ਵਿੱਚ ਉਡਾਵੇਗਾ ਉਹ ਤੈਨੂੰ ਵਾਂਗ ਉਕਾਬਾਂ ਦੇ,
ਅੰਬਰਾਂ ਵਿੱਚ ਉਡਾਵੇਗਾ ਤੈਨੂੰ ਵਾਂਗ ਉਕਾਬਾਂ ਦੇ।
ਇੱਕ ਦਿਨ ਤੈਨੂੰ ਉੱਚਾ ਕਰੇਗਾ ਉਹਨੂੰ ਵਾਂਗ ਉਕਾਬਾਂ ਦੇ,
ਇੱਕ ਦਿਨ ਤੈਨੂੰ ਉੱਚਾ ਕਰੇਗਾ ਉਹਨੂੰ ਵਾਂਗ ਉਕਾਬਾਂ ਦੇ,
ਇੱਕ ਦਿਨ ਤੈਨੂੰ ਉੱਚਾ ਕਰੇਗਾ ਤੈਨੂੰ ਵਾਂਗ ਉਕਾਬਾਂ ਦੇ,
ਇੱਕ ਦਿਨ ਤੈਨੂੰ ਉੱਚਾ ਕਰੇਗਾ ਤੈਨੂੰ ਵਾਂਗ ਉਕਾਬਾਂ ਦੇ।
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ,
ਨਾ ਰਵੇਗਾ ਤੈਨੂੰ ਯਿਸੂ ਉੱਚਾ ਕਰੇਗਾ।
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਰੋਣਾ ਛੱਡ ਦੇ ਤੂੰ,
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਰੋਣਾ ਛੱਡ ਦੇ ਤੂੰ,
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਰੋਣਾ ਛੱਡ ਦੇ ਤੂੰ,
ਚੱਲ ਅੱਜ ਤੋਂ ਰੋਣਾ ਛੱਡ ਦੇ ਤੂੰ, ਦੁਖੀ ਦਿਲ ਰੋਣਾ ਛੱਡ ਦੇ ਤੂੰ।
ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ,
ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ,
ਤੇਰੇ ਹਰ ਜ਼ਖਮਾਂ ਨੂੰ ਆਪ ਚੰਗਾ ਕਰੇਗਾ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਸੋ ਸਭਨਾਂ ਨੇ ਖੁਦਾਵੰਦ ਦੇ ਨਾਮ ਦੀ ਮਹਿਮਾ ਕੀਤੀ, ਕਿਉਂਕਿ ਜਿੰਨਾ ਹੀ ਅਸੀਂ ਆਪਣੇ ਆਪ ਨੂੰ ਉਸ ਪਰਮੇਸ਼ਵਰ ਦੇ ਅਗਾੜੀ ਨੀਵਿਆਂ ਕਰਾਂਗੇ, ਖੁਦਾਵੰਦ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਜਿਹੜਾ ਆਪਣੇ ਆਪ ਨੂੰ ਉੱਚਾ ਕਹਾਉਂਦਾ, ਉਹ ਨੀਵਾਂ ਕੀਤਾ ਜਾਵੇਗਾ, ਪਰ ਜਿਹੜਾ ਮੇਰੇ ਨਾਮ ਦੇ ਵਿੱਚ ਆਪਣੇ ਆਪ ਨੂੰ ਨੀਵਿਆਂ ਕਰਦਾ, ਉਸ ਨੂੰ ਮੇਰਾ ਪਰਮੇਸ਼ਵਰ ਜ਼ਰੂਰ ਹੀ ਉੱਚਾ ਉਠਾਵੇਗਾ। ਇਸ ਲਈ ਸਾਨੂੰ ਉਸ ਪਰਮੇਸ਼ਵਰ ਦੇ ਅਗਾੜੀ ਨੀਵਿਆਂ ਹੋਣ ਦੀ ਜ਼ਰੂਰਤ ਆ। ਆਈਏ ਸਭ ਪ੍ਰਾਰਥਨਾ ਦੀ ਹਾਲਾਤ ਦੇ ਵਿੱਚ ਜਾਵਾਂਗੇ ਔਰ ਸ਼ੁਕਰ ਮਸੀਹ ਦੇ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ।
ਆਈਏ ਸਭ ਜਣੇ ਆਪਣੇ ਸਿਰਾਂ ਝੁਕਾਵਾਂਗੇ ਔਰ ਪ੍ਰਾਰਥਨਾ ਦੀ ਹਜ਼ੂਰੀ ਵਿੱਚ ਆਵਾਂਗੇ। ਸਰਵ ਸ਼ਕਤੀਮਾਨ, ਜ਼ਮੀਨ ਅਸਮਾਨ ਦੇ ਖਾਲਕ ਤੇ ਮਾਲਕ, ਤੁਸੀਂ ਬਖਸ਼ਣਹਾਰ ਖੁਦਾ ਜੀ, ਦਇਆ ਕਰਨ ਵਾਲੇ ਪਿਤਾ ਜੀ, ਪ੍ਰਭੂ ਜੀ, ਤੁਹਾਡੇ ਨਾਂ ਦੀ ਮਹਿਮਾ ਔਰ ਵਡਿਆਈ ਹੋਏ। ਜੋ ਅੱਜ ਦਾ ਖਾਸ ਕੀਮਤੀ ਸਮਾਂ ਪ੍ਰਭੂ ਜੀ ਬਖਸ਼ਿਆ ਗਿਆ ਹੈ ਤਾਂ ਕਿ ਤੁਹਾਡੇ ਨਾਂ ਦੀ ਮਹਿਮਾ ਔਰ ਵਡਿਆਈ ਕਰੀਏ। ਪ੍ਰਭੂ ਜੀ, ਜੋ ਅੱਜ ਦਾ ਤੁਹਾਡੀ ਹਜ਼ੂਰੀ ਵਿੱਚੋਂ ਜਿੰਨਾ ਸਮਾਂ ਵੀ ਬੈਠ ਕੇ ਗੀਤ ਭਜਨ ਬੋਲੇ ਗਏ ਨੇ ਜਾਂ ਦੁਆ ਪ੍ਰਾਰਥਨਾ ਕੀਤੀਆਂ ਗਈਆਂ ਨੇ, ਸਭ ਤੁਹਾਡੇ ਸਵਰਗ ਵਿੱਚ ਪਸੰਦ ਹੋਣ। ਜੋ ਅੱਜ ਦਾ ਤੁਹਾਡੀ ਬਾਣੀ ਵਿੱਚੋਂ ਵਚਨ ਨੂੰ ਦੱਸਿਆ ਜਾ ਰਿਹਾ, ਤੁਹਾਡੇ ਵੱਲੋਂ ਬਖਸ਼ਿਆ ਜਾਵੇ। ਪਵਿੱਤਰ ਵਚਨ ਸੁਣ ਕੇ ਆਪਣੇ ਹਿਰਦੇ ਵਿੱਚ ਵਾਸ ਕਰੇ, ਤੁਹਾਡੇ ਕੋਲ ਨੇਕ।